Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅੱਜ ਸਿਟ ਦੀ ਦੁਬਾਰਾ ਮੀਟਿੰਗ ਕੀਤੀ ਗਈ। ਜਿਸ ਤਰ੍ਹਾਂ ਕਿ 31 ਤਰੀਕ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ, 31 ਤਰੀਕ ਨੂੰ ਅਸੀਂ ਇੱਥੇ ਇਕੱਠੇ ਹੋਏ ਸੀਗੇ ਸਿਟ ਦੇ ਮੈਂਬਰ ਕਿ ਅਸੀਂ ਸੀਨ ਨੂੰ ਰੀਕ੍ਰੀਏਟ ਕਰ ਪਾਈਏ ਔਰ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਉਹਨੂੰ ਚੱਕ ਪਾਈਏ। ਉਹ ਅਸੀਂ ਡਾਕੂਮੈਂਟਰੀ ਐਵੀਡੈਂਸ ਕੱਲ੍ਹ ਜਾ ਕੇ ਸੈਂਟਰਲ ਫੋਰੈਂਸਿਕ ਸਾਇੰਸ ਲੈਬੋਰਟਰੀ, ਜਿਹੜੀ ਇੱਕ ਭਾਰਤ ਸਰਕਾਰ ਦਾ ਅਦਾਰਾ ਹੈਗਾ, ਉੱਥੇ ਜਾ ਕੇ ਡਿਪੋਜ਼ਿਟ ਕਰਾ ਦਿੱਤਾ ਹੈਗਾ। ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ ਸਿਟ ਦੀ, ਉਹ ਬੇਸਿਕਲੀ ਜਿਹੜੇ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਪ੍ਰੋਸੈਸ ਦੇ ਵਿੱਚ, ਇਸ ਕੇਸ ਦੇ ਵਿੱਚ ਆਏ ਸੀਗੇ, ਜਿਨ੍ਹਾਂ ਨਾਲ ਇਹ ਟੱਚ ਹੋਏ ਸੀਗੇ, ਉਹਨਾਂ ਦੇ ਬਿਆਨ ਕਲਮਬੰਦ ਕਰਨ ਲਈ ਅੱਜ ਅਸੀਂ ਇਕੱਠੇ ਹੋਏ ਔਰ ਕੁਛ ਛੇ ਮੁਲਾਜ਼ਮਾਂ ਦੇ ਅੱਜ ਅਸੀਂ ਬਿਆਨ ਇੱਥੇ ਰਿਕਾਰਡ ਕਰ ਲਏ ਹੈਗੇ। ਤੇ ਹੁਣ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਪ੍ਰੋਸੈਸ ਹੈਗੀ ਆ, ਉਹ ਸਟਾਰਟ ਹੋ ਗਈ ਆ ਪ੍ਰੋਪਰ। ਡਾਕੂਮੈਂਟਰੀ ਐਵੀਡੈਂਸ ਵੀ ਆ ਗਿਆ ਔਰ ਜਿਹੜੇ ਬੰਦਿਆਂ ਦੇ ਬਿਆਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕਨਕਲੂਡ ਕਰ ਪਾਵਾਂਗੇ।
ਸਰ, ਇੱਕ ਤੁਸੀਂ ਕਿਹਾ ਸੀ ਵੀ ਆਮ ਪਬਲਿਕ ਨੂੰ ਵੀ ਕਿਹਾ ਸੀ ਵੀ ਕੋਈ ਆਮ ਪਬਲਿਕ ਕੋਈ
ਵਿਕਰਮ, ਹੱਥ ਪਿੱਛੇ ਰੱਖ ਯਾਰ।
ਜੀ, ਪਿਛਲੀ ਵਾਰੀ ਜਿਸ ਤਰ੍ਹਾਂ ਮੈਂ ਤੁਹਾਡਾ ਸਾਰਿਆਂ ਦਾ ਸਹਿਯੋਗ ਮੰਗਿਆ ਸੀ ਔਰ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਕਿ ਜੇ ਕਿਸੇ ਕੋਲੇ ਕੋਈ ਇਸ ਤਰ੍ਹਾਂ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ, ਉਹ ਸਾਡੇ ਨਾਲ ਜ਼ਰੂਰ ਸ਼ੇਅਰ ਕਰਨ ਤਾਂ ਕਿ ਅਸੀਂ ਉਹਨੂੰ ਸਫਾ ਮਿਸਲ ਤੇ ਲੈ ਕੇ ਉਹਨੂੰ ਪ੍ਰੋਪਰਲੀ ਇਵੈਲੂਏਟ ਕਰ ਪਾਈਏ। ਸਾਡੇ ਉਸ ਨੰਬਰ ਤੇ 7508300342 ਤੇ ਕੋਈ 25-30 ਕਾਲਾਂ ਆਈਆਂ, ਪਰ ਉਹ ਜਿਹੜੀਆਂ ਕਾਲਾਂ ਆਈਆਂ ਉਹਦੇ 'ਚ ਐਵੀਡੈਂਸ ਕੋਈ ਨਹੀਂ ਸੀ। ਲੋਕਾਂ ਨੇ ਆਪਣੇ ਆਪਣੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ, ਕੋਈ ਕਿਸੇ ਨੇ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ। ਸੋ ਉਹ ਅਸੀਂ ਕਾਲਾਂ ਨੂੰ ਇਸ ਕਰਕੇ ਉਹ ਐਵੀਡੈਂਸ, ਕਿਉਂਕਿ ਉਹਦੇ 'ਚ ਕੋਈ ਇਹੋ ਜਿਹਾ ਐਵੀਡੈਂਸ ਹੈ ਨਹੀਂਗਾ, ਉਹਨਾਂ ਨੂੰ ਅਸੀਂ ਆਪਦਾ ਸਫਾ ਮਿਸਲ ਤੇ
ਸਰ, ਜਿਹੜਾ ਇੱਕ ਪਰਿਵਾਰ ਵੱਲੋਂ ਕਿ ਈ ਰਿਕਸ਼ਾ ਵਾਲੇ ਨੂੰ ਲਿਆਇਆ ਗਿਆ ਸੀ ਮੌਕੇ ਦਾ ਗਵਾਹ, ਸਰ, ਕਿਆ ਉਸ ਦੇ ਨਾਲ ਸਿੱਟ ਨੇ ਕੋਈ ਸੰਪਰਕ ਕੀਤਾ ਹੈ? ਜਦੋਂ ਉਹ ਕਹਿ ਰਿਹਾ ਸੀ ਕਿ ਮੈਂ ਉੱਥੇ ਮੌਕੇ ਤੇ ਮੌਜੂਦ ਸੀ, ਮੁੜ ਕੇ ਪਰਿਵਾਰ ਕਹਿ ਰਿਹਾ ਜੀ ਉਹਨੇ ਮੀਡੀਆ ਤੇ ਆ ਕੇ ਕਿਹਾ ਸੀ, ਉਸ ਵਿਅਕਤੀ ਨਾਲ ਹੋਈ ਹੈ ਹੋਰ ਕੋਈ?
ਦੇਖੋ, ਜਿਹੜਾ ਸਿੱਟ ਦਾ ਕੰਮ ਸ਼ੁਰੂ ਹੋਇਆ, ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਪਹਿਲਾਂ ਡਾਕੂਮੈਂਟਰੀ ਐਵੀਡੈਂਸ, ਫਿਰ ਜਿਹੜੇ ਪੁਲਿਸ ਮੁਲਾਜ਼ਮ ਇਹਦੇ 'ਚ ਸੀਗੇ ਉਹ, ਤੇ ਹੌਲੀ ਹੌਲੀ ਔਰ ਅਸੀਂ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਉਹ ਆਓ, ਆ ਕੇ ਸਾਨੂੰ ਦੱਸੋ ਕਿ ਜਿਨ੍ਹਾਂ ਦੇ ਈ ਰਿਕਸ਼ੇ ਬਾਰੇ ਤੁਸੀਂ ਦੱਸ ਰਹੇ ਹੈਗੇ ਹੋ, ਹਜੇ ਤਾਈਂ ਸਾਡੇ ਕੋਲ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਵੱਲੋਂ ਕੋਈ ਕਾਲ ਆਈ ਸਾਨੂੰ। ਤੇ ਇਸ ਕਰਕੇ ਇਹਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ, ਇਹਨਾਂ ਨੂੰ ਹੌਲੀ ਹੌਲੀ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਵੀ, ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲ ਐਵੀਡੈਂਸ ਹੈਗਾ ਉਹਨੂੰ ਐਗਜ਼ਾਮਿਨ ਕੀਤਾ ਜਾਏਗਾ। ਆਇਆ ਉਹ ਐਵੀਡੈਂਸ ਕੋਈ ਕਾਬਲੇ ਉਹ ਹੈਗਾ, ਉਹਨੂੰ ਉਹਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਐਗਜ਼ਾਮਿਨ।
ਸਰ,
ਹੈ।
ਢਾਬੇ ਦੇ ਮਾਲਕ ਦੇ ਨਾਲ ਕੋਈ ਗੱਲਬਾਤ?
ਸਰ, ਜਿਹੜੀ FIR late ਜਿਹੜੀ ਹੈ ਦਰਜ ਕੀਤੀ ਹੈ, ਉਹਦਾ ਕਾਰਨ ਦੱਸਿਆ ਜੀ ਪੁਲਿਸ ਵੱਲੋਂ, ਜਿਵੇਂ ਤੁਸੀਂ ਹੁਣ ਪੁੱਛਤਾਛ ਕੀਤੀ ਸੀ ਉਹਨਾਂ ਨੂੰ?
ਨਹੀਂ, ਉਹ ਤਾਂ ਆਪਾਂ ਹੌਲੀ ਹੌਲੀ ਆਪਾਂ ਨੇ ਜਿਸ ਤਰ੍ਹਾਂ ਇੱਕ ਅਸੀਂ ਟਾਈਮ ਲਾਈਨ ਬਣਾ ਲਈ ਵੀ ਇਸ ਇਨਸੀਡੈਂਟ 'ਚ ਇੰਨੇ ਵਜੇ ਆ ਹੋਇਆ, ਉਸ ਤੋਂ ਬਾਅਦ ਇੰਨੇ ਵਜੇ ਆ ਹੋਇਆ, ਉਸ ਤੋਂ ਬਾਅਦ ਆ ਹੋਇਆ। ਹੁਣ ਉਸ ਟਾਈਮ ਲਾਈਨ ਦੇ ਵਿੱਚ ਜਿੱਥੇ ਜਿੱਥੇ ਗੈਪ ਨੇ, ਉਹ ਆਪਾਂ ਇਨਵੈਸਟੀਗੇਟ ਕਰਾਂਗੇ, ਉਹਨਾਂ ਨੂੰ ਵਿਚਾਰਾਂਗੇ ਵੀ ਕਿਉਂ
ਸਰ, ਬਾਠ ਪਰਿਵਾਰ ਦੇ ਕੋਈ ਇਸ ਜਿਹੜੀ ਇਨਵੈਸਟੀਗੇਸ਼ਨ ਤੇ ਲੋੜ ਨਹੀਂ?
ਪਰਿਵਾਰਕ ਮੈਂਬਰ ਆਏ ਜੀ ਕੋਈ?
ਹਾਂਜੀ।
ਬਾਠ ਪਰਿਵਾਰ ਨੇ ਕੋਈ ਤੁਹਾਡੇ ਨਾਲ ਸਹਿਯੋਗ ਕੀਤਾ ਇਸ ਇਨਵੈਸਟੀਗੇਸ਼ਨ?
ਨਹੀਂ, ਹਜੇ ਸਹੀ ਸਾਡੇ ਨਾਲ ਕੋਈ ਸਹਿਯੋਗ ਨਹੀਂ।
ਸਰ, ਜਿਹੜੇ
ਸਹਿਯੋਗ ਤੋਂ ਭਾਵ ਜੀ ਵੀ ਉਹਨਾਂ ਦੀ ਜਿਹੜੀ FIR ਹੈਗੀ ਆ ਦਰਜ ਹੋਈ ਵੀ ਹੈਗੀ ਆ 12 22 ਤਰੀਕ ਦੀ, ਉਹੀ ਅਸੀਂ ਉਹਦੇ ਤੇ ਹੀ ਕੰਮ ਕਰ ਰਹੇ
ਸਰ, ਤੁਸੀਂ ਬਾਠ ਪਰਿਵਾਰ ਨੂੰ ਮਿਲੋਗੇ?
ਢਾਬਾ ਮਾਲਕ ਦੇ ਬਿਆਨ ਲਗਾਤਾਰ ਬਦਲਦੇ ਜਾ ਰਹੇ ਸੀਗੇ ਕਿ ਉਹਨਾਂ ਦੇ ਉੱਪਰ ਹੁਣ ਕੋਈ ਗੱਲਬਾਤ ਕੀਤੀ ਗਈ ਕਿ ਦੋ ਵਾਰ ਅਲੱਗ-ਅਲੱਗ ਤਰ੍ਹਾਂ ਦੇ ਬਿਆਨ ਉਹਦੇ ਵੱਲੋਂ ਆਏ ਆ, ਕਿ ਉਹਦੇ ਬਿਆਨਾਂ ਦੇ ਉੱਪਰ ਗੌਰ ਕੀਤੀ ਗਈ ਹੈ, ਢਾਬਾ ਜਿਹੜਾ ਮਾਲਕ ਮੌਕੇ ਤੇ ਮੌਜੂਦ ਸੀ?
ਨਹੀਂ, ਹਜੇ ਢਾਬਾ ਮਾਲਕ ਸਾਡੇ ਕੋਲੇ ਅਸੀਂ ਨਹੀਂ ਉਹਨੂੰ ਚੈੱਕ ਨਹੀਂ।
ਸਰ,
ਸਰ, ਜਿਹੜੇ ਕਲਮਬੰਦ ਬਿਆਨ ਕੀਤੇ ਨੇ, ਕਿੰਨਿਆਂ ਦੇ ਕਲਮਬੰਦ ਬਿਆਨ ਹੋ ਚੁੱਕੇ ਨੇ ਹੁਣ ਤੱਕ ਜੀ?
6 ਬੰਦਿਆਂ ਦੇ ਹੁਣ ਤੱਕ।
ਸਰ, 6 ਉਹ FIR ਵਾਲੇ ਨੇ ਜਾਂ ਉਹ ਜਿਹੜੇ ਮੌਕੇ ਤੇ ਮੌਜੂਦ ਅਫਸਰ ਸੀ, ਜਿਸ ਤਰ੍ਹਾਂ ਸਿਵਲ ਲਾਈਨ ਦੇ SHO ਜਾਂ ਉਹ ਵੀ ਸ਼ਾਮਲ ਨੇ 6 ਦੇ ਵਿੱਚ?
ਹਾਂ, ਉਹ ਉਹੀ ਜੀ ਜਿਹੜੇ ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਵਕੂਆ ਹੋਇਆ ਔਰ ਉਸ ਪ੍ਰੋਸੈਸ ਦੇ ਵਿੱਚ ਉਹ ਆਏ, ਉਹਨਾਂ ਦੇ।
ਮਤਲਬ ਥਾਣਾ ਸਿਵਲ ਲਾਈਨ ਦੀ ਪੁਲਿਸ ਟੀਮ ਮਤਲਬ ਹੋ ਗਈ ਜੀ?
ਹਾਂਜੀ, ਥਾਣਾ ਸਿਵਲ।
ਸਰ, SIT ਦੀ ਟੀਮ ਬਾਠ ਪਰਿਵਾਰ ਨੂੰ ਮਿਲੇਗੀ, ਉਹਨਾਂ ਨੂੰ ਜਾ ਕੇ ਮਿਲੇਗੀ, ਪੁੱਛੇਗੀ, ਪੁੱਛਤਾਛ ਕਰੇਗੀ ਕਿੱਦਾਂ ਇੰਸੀਡੈਂਟ ਹੋਇਆ, ਉਹਨਾਂ ਦੇ ਕੋਈ ਬਿਆਨ ਕਲਮ ਹੋਣਗੇ?
ਦੇਖੋ, ਜਿਹੜੀ ਉਹਨਾਂ ਦੇ ਵੱਲੋਂ FIR ਦਰਜ ਹੈ, ਉਹ ਪ੍ਰੀਲਿਮਿਨਰੀ ਡਾਕੂਮੈਂਟ ਹੋ ਗਿਆ ਜੀ। ਸਾਨੇ ਤਾਂ ਇਨਵੈਸਟੀਗੇਟ ਉਹਦੇ ਤੇ ਹੀ ਕਰਨਾ ਹੈਗਾ ਨਾ। ਉਸ ਤੋਂ ਬਾਅਦ ਉਹਨਾਂ ਨੇ ਕੋਈ ਐਡੀਸ਼ਨਲ ਪੁਆਇੰਟ ਜੇ ਉਹਨਾਂ ਨੇ ਦੱਸਣਾ ਹੈਗਾ ਜੀ, ਉਹ ਹਮੇਸ਼ਾ welcome.
Sir, ਅਗਲੀ ਡੇਟ
ਸਰ, ਕੋਈ ਅਰੈਸਟ ਨੂੰ ਹੋ ਕੇ ਵੀ ਹੋਈ ਹੈ?
ਅਰੈਸਟ।
ਸਰ, ਕੋਈ ਅਰੈਸਟ ਨੂੰ ਕਰਕੇ ਵੀ ਕੋਈ SIT ਕੁਝ ਕਰਨ ਜਾ ਰਹੀ ਹੈ? ਕਿਉਂਕਿ ਅਪੀਲ ਹੋਣ ਲੱਗ ਗਈ ਹੈ ਨੇ,
ਅਰੈਸਟ
ਨਹੀਂ, ਦੇਖੋ, ਇਹ ਮੈਂ ਤੁਹਾਡੇ ਸਾਰਿਆਂ ਨੂੰ ਫਿਰ ਇੱਕ ਵਾਰੀ ਤੁਹਾਡੇ ਮਾਧਿਅਮ ਰਾਹੀਂ ਕਿ ਇੱਕ ਪੁਲਿਸ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੁੰਦਾ, ਪ੍ਰੋਸੀਜਰ ਦੇ ਤਹਿਤ ਅਸੀਂ ਐਵੀਡੈਂਸ ਇਕੱਠਾ ਕਰਾਂਗੇ।
ਤੁਸੀਂ ਅਰੈਸਟ ਨੂੰ ਕਰਕੇ।
ਐਵੀਡੈਂਸ ਦੇ ਵਿੱਚ ਜਿੱਥੇ ਕਿਤੇ ਸਾਨੂੰ ਇਹ ਰਿਕੁਆਇਰਮੈਂਟ ਹੋਏਗੀ ਵੀ ਇਹਦੇ ਚ ਆ ਐਵੀਡੈਂਸ ਲੈਕਿੰਗ ਆ, ਇਹਦੇ ਚ ਆਪਾਂ ਨੂੰ ਆਹ ਬੰਦੇ ਨੂੰ ਨਾਲ ਲਿਆ ਕੇ ਇਹਦੇ ਤੋਂ ਪੁੱਛਗਿੱਛ ਕਰਨੀ ਹੈਗੀ ਆ, ਉੱਥੇ ਅਸੀਂ ਉਹਦੇ ਲਈ ਜਾਵਾਂਗੇ।
ਸਰ, ਅਗਲੀ ਡੇਟ ਕਦੋਂ ਹੈ ਜੀ SIT?
ਹਾਂਜੀ।
ਅਗਲੀ?
ਨਹੀਂ, ਇਹ ਦੇਖੋ, ਹੁਣ ਜਿਹੜੀ SIT ਆਪਣੀ ਇੱਕ ਲਾਈਨ ਇਹ ਸ਼ੁਰੂ ਹੋ ਗਈ ਹੈ ਜੀ, ਆਪਣਾ ਕੰਮ ਸ਼ੁਰੂ ਹੋ ਗਿਆ ਹੈਗਾ। ਹੁਣ ਅਗਲੀ ਡੇਟ ਇਕੱਠੇ ਹੋਣ ਦੀ ਕੋਈ ਨਹੀਂ ਹੈਗੀ ਜੀ। ਹੁਣ ਇਹਦੇ 'ਚ ਅਸੀਂ ਆਪਣਾ ਆਪਣਾ ਕੰਮ ਆਪਸ 'ਚ ਡਿਵਾਈਡ ਕਰ ਲਿਆ।
ਕਿੰਨੇ ਕੁ ਦਿਨਾਂ ਬਾਅਦ ਡਿਸੀਜਨ ਇਸ ਦਾ ਨਿਕਲ
ਇਹ ਆਪਾਂ ਆਪਣਾ ਇਹੀ ਉਪਰਾਲਾ ਹੋਏਗਾ ਕਿ ਜਿੰਨੀ ਜਲਦੀ ਹੋ ਸਕੇ ਇਹਨੂੰ।
Sir, time bound?
ਪਰਿਵਾਰ ਨਾਲ ਗੱਲਬਾਤ ਕਰਨਗੇ?
ਜਾਂਚ ਕਰ ਰਹੇ ਬਾਰ-ਬਾਰ।
ਇਨਵੈਸਟੀਗੇਸ਼ਨ ਨੂੰ ਕਦੇ ਵੀ ਆਪਾਂ ਟਾਈਮ ਬਾਉਂਡ ਨਹੀਂ ਕਰ ਸਕਦੇ ਹੁੰਦੇ, ਪਰ ਸਾਡੇ ਵੱਲੋਂ ਉਪਰਾਲਾ ਇਹੀ ਹੋਏਗਾ ਕਿ ਜਿੰਨੀ ਜਲਦੀ ਇਹਨੂੰ ਕੰਕਲੂਡ
ਸਰ, ਬਾਹਰ ਪਰਿਵਾਰ ਨਾਲ ਸੀਬੀਆਈ ਦੀ ਜਾਂਚ ਕਰ ਰਿਹਾ ਬਾਰ-ਬਾਰ, ਪਰ ਉਹਨਾਂ ਨੂੰ ਪੁਲਿਸ ਇਹਦੇ ਡਿਪਾਰਟਮੈਂਟ ਤੇ ਵਿਸ਼ਵਾਸ ਨਹੀਂ ਜੀ।
Thank you.